ਅਕਾਲ ਤਖਤ ਸਾਹਿਬ ਵੱਲੋਂ ਇੱਕ ਨਵਾਂ ਹੁਕਮ ਜਾਰੀ ਹੋਇਆ ਹੈ। ਸਿੱਖ ਕੌਮ ਦੇ ਲਈ ਇੱਕ ਨਵਾਂ ਸੰਦੇਸ਼ ਆਇਆ ਹੈ, ਜਿਸ ਦੇ ਵਿੱਚ ਸਿੱਖਾਂ ਦਾ ਜੋ ਨਿਸ਼ਾਨ ਸਾਹਿਬ ਹੈ, ਉਸ ਦਾ ਰੰਗ ਬਦਲ ਦਿੱਤਾ ਗਿਆ ਹੈ। ਪਹਿਲਾਂ ਕੇਸਰੀ ਨਿਸ਼ਾਨ ਸਾਹਿਬ ਗੁਰੂ ਘਰਾਂ ਦੇ ਵਿੱਚ ਝੁਲਦੇ ਸਨ, ਹੁਣ ਉਹਨਾਂ ਦਾ ਰੰਗ ਬਦਲ ਕੇ ਬਸੰਤੀ ਜਾਂ ਸੁਰਮਈ ਕਰ ਦਿੱਤਾ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਰਹਿਤ ਮਰਿਆਦਾ ਦੇ ਵਿੱਚ ਵੀ ਇਹ ਲਿਖਿਆ ਹੋਇਆ ਹੈ ਕਿ ਗੁਰੂ ਘਰਾਂ ਦੇ ਵਿੱਚ ਜੋ ਨਿਸ਼ਾਨ ਸਾਹਿਬ ਝੁਲਾਏ ਜਾਣ, ਉਹਨਾਂ ਦਾ ਰੰਗ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ। ਤੇ ਇਤਿਹਾਸ ਦੇ ਵਿੱਚ ਵੀ ਸਾਨੂੰ ਇਹ ਜ਼ਿਕਰ ਮਿਲਦਾ ਹੈ ਕਿ ਸਾਡੇ ਜੋ ਗੁਰੂ ਘਰ ਸਨ ਜਾਂ ਸਾਡੇ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੁਰਮਈ ਸੀ। ਫਿਰ ਸਵਾਲ ਆਉਂਦਾ ਹੈ ਕਿ ਇਹ ਬਸੰਤੀ ਜਾਂ ਸੁਰਮਈ ਤੋਂ ਕੇਸਰੀ ਕਿਵੇਂ ਹੋ ਗਿਆ? ਕੀ ਇਹ ਕੋਈ ਸਾਜ਼ਿਸ਼ ਸੀ ਜਿਸ ਦੇ ਤਹਿਤ ਸਿੱਖਾਂ ਦੇ ਨਿਸ਼ਾਨ ਸਾਹਿਬ ਦਾ ਭਗਵਾਕਰਨ ਕੀਤਾ ਗਿਆ? ਅੱਜ ਦੀ ਵੀਡੀਓ ਦੇ ਵਿੱਚ ਇਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ, ਨਿਸ਼ਾਨ ਸਾਹਿਬ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੋ ਵੀਡੀਓ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹ ਇਤਿਹਾਸ ਸਾਡਾ ਪਤਾ ਚੱਲ ਸਕੇ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਜੋ ਸੀ, ਉਹ ਸੰਨ 1606 ਦੇ ਵਿੱਚ ਫਹਿਰਾਇਆ ਗਿਆ ਅਕਾਲ ਤਖਤ ਸਾਹਿਬ। ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ 1606 ਦੇ ਵਿੱਚ ਅਕਾਲ ਤਖਤ, ਜਿਸ ਨੂੰ ਕਿ ਉਸ ਸਮੇਂ ਅਕਾਲ ਬੁੰਗਾ ਕਿਹਾ ਜਾਂਦਾ ਸੀ, ਉਸ ਦੀ ਉਸਾਰੀ ਕੀਤੀ ਤੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਉਸ ਸਮੇਂ ਫਹਿਰਾਇਆ ਗਿਆ ਤੇ ਇਸ ਨੂੰ ਉਸ ਸਮੇਂ ਕਿਹਾ ਜਾਂਦਾ ਸੀ ਅਕਾਲ ਧੁਜਾ ਜਾਂ ਸਤਿਗੁਰੂ ਕਾ ਨਿਸ਼ਾਨ। ਨਿਸ਼ਾਨ ਸਾਹਿਬ ਨਾਮ ਪ੍ਰਚਲਿਤ ਨਹੀਂ ਸੀ, ਇਹ ਬਾਅਦ ਵਿੱਚ ਹੌਲੀ ਹੌਲੀ ਪ੍ਰਚਲਿਤ ਹੋਇਆ। ਤੇ ਉਸ ਸਮੇਂ ਜੋ ਨਿਸ਼ਾਨ ਸਾਹਿਬ ਫਹਿਰਾਇਆ ਗਿਆ, ਉਸ ਦਾ ਰੰਗ ਕੀ ਸੀ, ਇਸ ਦੇ ਬਾਰੇ ਹਾਲੇ ਸਾਨੂੰ ਕੋਈ ਜਾਣਕਾਰੀ ਨਹੀਂ ਮਿਲਦੀ। ਫਿਰ ਸਮੇਂ-ਸਮੇਂ ਦੇ ਉੱਪਰ darbar sahib ਦੇ ਉੱਪਰ ਅਟੈਕ ਹੋਏ, darbar sahib ਪੂਰਿਆ ਗਿਆ, ਉਸ ਨੂੰ ਫਿਰ ਦੁਬਾਰਾ ਬਣਾਇਆ ਗਿਆ ਤੇ ਸਮੇਂ-ਸਮੇਂ ਸਿਰ ਜਿਹੜਾ ਸੀ ਨਿਸ਼ਾਨ ਸਾਹਿਬ ਉੱਥੇ ਲੱਗਦੇ ਵੀ ਰਹੇ, ਨਿਸ਼ਾਨ ਸਾਹਿਬ ਉੱਥੋਂ ਹਟਦੇ ਵੀ ਰਹੇ। ਫਿਰ ਅਖੀਰ ਦੇ ਵਿੱਚ ਸੰਨ 1771 ਦੇ ਵਿੱਚ ਭੰਗੀ ਮਿਸਲ ਦੇ ਸਰਦਾਰ ਝੰਡਾ ਸਿੰਘ ਨੇ darbar sahib ਦੇ ਵਿੱਚ ਨਿਸ਼ਾਨ ਸਾਹਿਬ ਫਹਿਰਾਇਆ, ਉਸ ਦਾ ਰੰਗ ਬਸੰਤੀ ਸੀ। ਫਿਰ ਸਾਡੇ ਸਾਹਮਣੇ ਹੁਣ ਸਵਾਲ ਆਉਂਦਾ ਕਿ ਇਸ ਬਸੰਤੀ ਰੰਗ ਤੋਂ ਕੇਸਰੀ ਜਾਂ ਭਗਵਾ ਰੰਗ ਕਿਵੇਂ ਕਰ ਦਿੱਤਾ ਗਿਆ? ਇਹ ਪੂਰੀ ਇੱਕ ਸਾਜ਼ਿਸ਼ ਦੇ ਅਧੀਨ ਹੋਇਆ, ਕਿਉਂਕਿ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ ਕਿ ਸਮੇਂ-ਸਮੇਂ ਸਿਰ ਸਿੱਖੀ ਦਾ ਭਗਵਾਕਰਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਵਿਰੋਧੀਆਂ ਵੱਲੋਂ ਇਸ ਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਰਲੇਵੇਂ ਜਿਹੜੇ ਸਨ ਉਹ ਕੀਤੇ ਗਏ ਤਾਂ ਜੋ ਉਹਨਾਂ ਦੀਆਂ ਮਨਸ਼ਾਵਾਂ ਪੂਰੀਆਂ ਹੋ ਸਕਣ। ਤੇ ਨਿਸ਼ਾਨ ਸਾਹਿਬ ਦਾ ਭਗਵਾਕਰਨ ਵੀ ਇਸ ਸਾਜ਼ਿਸ਼ ਦਾ ਹੀ ਇੱਕ ਹਿੱਸਾ ਸੀ।
ਦੋਸਤੋ, darbar sahib ਦੇ ਵਿੱਚ ਜੋ ਨਿਸ਼ਾਨ ਸਾਹਿਬ ਬਸੰਤੀ ਫਹਿਰਾਇਆ ਗਿਆ, ਬਾਅਦ ਵਿੱਚ ਉਸ ਨੂੰ ਕੇਸਰੀ ਰੰਗ ਜਾਂ ਭਗਵਾ ਰੰਗ ਕਿਵੇਂ ਕੀਤਾ ਗਿਆ, ਇਹ ਸਾਰਾ ਇਤਿਹਾਸ ਆਂਦਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ। ਮਹਾਰਾਜਾ ਰਣਜੀਤ ਸਿੰਘ ਨੋ ਡਾਊਟ ਕਿ ਇੱਕ ਕੁਸ਼ਲ ਰਾਜਾ ਸੀ। ਉਸਨੇ darbar sahib ਦੇ ਨਾਮ ਜਾਂ ਹੋਰ ਗੁਰੂ ਘਰ ਜਾਂ ਬਾਕੀ ਧਰਮਾਂ ਦੇ ਜਿਹੜੇ ਅਸਥਾਨ ਸਨ, ਉਹਨਾਂ ਨੂੰ ਵਧੀਆ ਸਾਂਭ ਸੰਭਾਲ ਦੇ ਸਾਧਨ ਮੁਹੱਈਆ ਕਰਾਏ, ਜਗੀਰਾਂ ਲਾਈਆਂ, ਲੇਕਿਨ ਉਹ ਉਹਨਾਂ ਦੇ ਪ੍ਰਬੰਧ ਨੂੰ ਸਹੀ ਨਹੀਂ ਕਰ ਸਕਿਆ। darbar sahib ਦੇ ਵਿੱਚ ਵੀ ਉਸ ਸਮੇਂ ਜੋ ਪ੍ਰਬੰਧ ਸੀ, ਉਹ ਮਹੰਤਾਂ ਤੇ ਉਦਾਸੀਆਂ ਦੇ ਹੱਥ ਵਿੱਚ ਸੀ। ਤੇ ਉਸ ਸਮੇਂ ਇੱਕ ਪ੍ਰਸਿੱਧ ਮਹੰਤ ਸੀ, ਮਹੰਤ ਸੰਤੋਖ ਦਾਸ। ਉਸ ਦੇ ਡੇਰੇ ਦੇ ਵਿੱਚ ਪਹਿਲੀ ਵਾਰੀ ਜਿਹੜਾ ਸੀ ਇਹ ਭਗਵੇ ਰੰਗ ਦਾ ਝੰਡਾ ਲਹਿਰਾਇਆ ਗਿਆ। ਉਸ ਨੂੰ ਹਾਲੇ ਨਿਸ਼ਾਨ ਸਾਹਿਬ ਨਹੀਂ ਕਹਿੰਦੇ ਸਨ। ਫਿਰ ਹੌਲੀ ਹੌਲੀ ਜਿਹੜਾ ਸੀ ਇਹ ਝੰਡਾ ਜਿਹੜਾ ਸੀ ਇਹ ਨਿਸ਼ਾਨ ਸਾਹਿਬ ਦਾ ਰੂਪ ਧਾਰਦਾ ਗਿਆ ਤੇ ਸਨ 1820 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਪ੍ਰਬੰਧਕ ਸਰਦਾਰ ਦੇਸਾ ਸਿੰਘ, ਜਿਸ ਨੂੰ darbar sahib ਦਾ ਪ੍ਰਬੰਧ ਸੌਂਪਿਆ ਗਿਆ ਸੀ, ਉਸਨੇ darbar sahib ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਸਨ, ਉਹਨਾਂ ਦਾ ਰੰਗ ਜਿਹੜਾ ਸੀ ਉਹ ਕੇਸਰੀ ਜਾਂ ਭਗਵਾ ਕਰ ਦਿੱਤਾ। ਅਕਾਲੀ ਫੂਲਾ ਸਿੰਘ ਨੇ ਉਸ ਸਮੇਂ ਇਸ ਦਾ ਵਿਰੋਧ ਵੀ ਕੀਤਾ ਕਿ ਨਹੀਂ ਹੋਣਾ ਚਾਹੀਦਾ ਸੀ, ਲੇਕਿਨ ਉਹਨਾਂ ਦਾ ਜ਼ੋਰ ਨਹੀਂ ਚੱਲਿਆ। ਤੇ ਅਕਾਲੀ ਫੂਲਾ ਸਿੰਘ ਤੇ ਬਾਬਾ ਨੈਣਾ ਸਿੰਘ, ਜੋ ਇਤਿਹਾਸ ਸਾਨੂੰ ਮਿਲਦਾ ਹੈ ਪੜ੍ਹਨ ਨੂੰ, ਉਹ ਆਪਣੇ ਅਸਥਾਨਾਂ ਦੇ ਉੱਤੇ ਬਸੰਤੀ ਜਾਂ ਸੁਰਮਈ ਨਿਸ਼ਾਨ ਸਾਹਿਬ ਹੀ ਝੁਲਾਉਂਦੇ ਰਹੇ। ਉਹਨਾਂ ਨੇ ਇਸ ਕੇਸਰੀ ਨਿਸ਼ਾਨ ਸਾਹਿਬ ਨੂੰ ਨਹੀਂ ਪ੍ਰਵਾਨ ਕੀਤਾ। ਫਿਰ 1920 ਦੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਚਲੀ, ਜਿਸ ਦੇ ਤਹਿਤ ਗੁਰਦੁਆਰਿਆਂ ਦਾ ਪ੍ਰਬੰਧ ਮਹੰਤਾਂ ਉਦਾਸੀਆਂ ਤੋਂ ਲੈ ਕੇ ਆਪਣੇ ਅਧੀਨ ਕੀਤਾ ਗਿਆ, ਉਹਨਾਂ ਨੇ ਸ਼ਲਾਘਾਯੋਗ ਕਾਰਜ ਕੀਤਾ, ਲੇਕਿਨ ਅਫਸੋਸ ਕਿ ਨਿਸ਼ਾਨ ਸਾਹਿਬ ਦਾ ਜਿਹੜਾ ਭਗਵਾਕਰਨ ਸੀ, ਉਸ ਦੇ ਉੱਪਰ ਇਹਨਾਂ ਦਾ ਵੀ ਧਿਆਨ ਨਹੀਂ ਗਿਆ। ਫਿਰ ਉਸ ਤੋਂ ਬਾਅਦ ਜਦੋਂ ਰਹਿਤ ਮਰਿਆਦਾ ਬਣੀ, ਉਹਦੇ ਵਿੱਚ ਵੀ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਸਿੱਖਾਂ ਦੇ ਜਿਹੜਾ ਨਿਸ਼ਾਨ ਸਾਹਿਬ ਹੈ, ਗੁਰੂ ਘਰਾਂ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ, ਉਸ ਦਾ ਰੰਗ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ, ਲੇਕਿਨ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਹੁਣ ਜਿਹੜਾ ਨਵਾਂ ਆਦੇਸ਼ ਆਇਆ ਹੈ ਕਿ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ, ਕੇਸਰੀ ਨਹੀਂ ਹੋਣਾ ਚਾਹੀਦਾ। ਹੁਣ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜਿਹੜੇ ਸਾਡੇ ਡੇਰੇਦਾਰ ਹਨ ਜਾਂ ਜਿਹੜੇ ਸਾਡੇ ਸੰਤ ਮਹੰਤ ਹਨ, ਉਹਨਾਂ ਦਾ ਇਸ ਦੇ ਪ੍ਰਤੀ ਕੀ ਰਵੱਈਆ ਹੋਵੇਗਾ? ਕੀ ਉਹ ਅਕਾਲ ਤਖਤ ਸਾਹਿਬ ਦੇ ਇਸ ਆਦੇਸ਼ ਨੂੰ ਮੰਨਣਗੇ? ਕਿਉਂਕਿ ਉਹਨਾਂ ਦੇ ਡੇਰਿਆਂ ਦੇ ਉੱਤੇ ਜਿਹੜਾ ਹੈ ਕੇਸਰੀ ਨਿਸ਼ਾਨ ਸਾਹਿਬ ਵੀ ਕਈ ਸਾਲਾਂ ਤੋਂ ਝੁਲਾਇਆ ਜਾ ਰਿਹਾ ਹੈ। ਦੂਸਰੀ ਵੱਡੀ ਗੱਲ ਇਹ ਹੈ ਕਿ ਸਾਡੀ ਮੈਂਟੈਲਿਟੀ ਦੇ ਵਿੱਚ ਵੀ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਹੈ ਵਸ ਚੁੱਕਿਆ ਹੈ। ਭਾਵੇਂ ਉਸ ਨੂੰ ਬੜੇ ਤਰੀਕੇ ਦੇ ਨਾਲ ਹੌਲੀ ਹੌਲੀ ਜਿਹੜਾ ਹੈ ਉਹ ਵਸਾਇਆ ਗਿਆ, ਲੇਕਿਨ ਇਸ ਮੈਂਟੈਲਿਟੀ ਨੂੰ ਤੋੜਨਾ ਜਿਹੜਾ ਹੈ ਉਹ ਕਿੰਨਾ ਇੱਕ ਸੌਖਾ ਹੋਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਦੂਸਰੀ ਇੱਕ ਵੱਡੀ ਜਿਹੜੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਕਿ ਬਸੰਤੀ ਜਾਂ ਸੁਰਮਈ, ਹੁਣ ਇਹ ਵੀ ਇੱਕ ਵਿਵਾਦ ਦਾ ਕਾਰਨ ਹੈ ਕਿ ਬਈ ਇੱਕ ਰੰਗ ਕਿਉਂ ਨਹੀਂ?
ਹੁਣ ਬਸੰਤੀ ਰੰਗ ਜਿਹੜਾ ਹੈ ਉਹ ਵੱਖਰਾ ਹੁੰਦਾ ਹੈ, ਸੁਰਮਈ ਰੰਗ ਵੱਖਰਾ ਹੁੰਦਾ ਹੈ। ਸੁਰਮਈ ਹੁੰਦਾ ਗਾੜ੍ਹਾ ਗੂੜ੍ਹਾ ਨੀਲਾ ਰੰਗ, ਜੋ ਸਾਨੂੰ ਸਾਡੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਹਨ, ਉਹਨਾਂ ਦੇ ਡੇਰਿਆਂ ਦੇ ਵਿੱਚ ਲੱਗਿਆ ਮਿਲਦਾ ਹੈ। ਤੁਸੀਂ ਨਿਹੰਗ ਸਿੰਘਾਂ ਦੇ ਡੇਰਿਆਂ ਦੇ ਵਿੱਚ ਜਾਓ, ਉੱਥੇ ਅੱਜ ਵੀ ਸੁਰਮਈ ਨਿਸ਼ਾਨ ਸਾਹਿਬ ਝੂਲਦੇ ਹਨ, ਉਹ ਕੇਸਰੀ ਜਾਂ ਬਸੰਤੀ ਨਿਸ਼ਾਨ ਸਾਹਿਬ ਨਹੀਂ ਝੁਲਵਾਉਂਦੇ। ਫਿਰ ਗੱਲ ਇੱਕ ਵਿਵਾਦ ਇਹ ਵੀ ਉੱਠ ਸਕਦਾ ਹੈ ਕਿ ਬਈ ਇੱਕ ਡਿਸੀਜਨ ਕਿਉਂ ਨਹੀਂ, ਬਸੰਤੀ ਹੀ ਕਿਉਂ ਨਹੀਂ ਜਾਂ ਸੁਰਮਈ ਹੀ ਕਿਉਂ ਨਹੀਂ? ਦੋਵੇਂ ਰੰਗ ਜਦੋਂ ਅਸੀਂ ਕਰਾਂਗੇ, ਫਿਰ ਕਿਸੇ ਘਰ ਦੇ ਵਿੱਚ ਜਾਂ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਬਸੰਤੀ ਰੰਗ ਵੀ ਲੱਗ ਜਾਵੇਗਾ, ਕਿਸੇ ਦੇ ਵਿੱਚ ਕੋਈ ਸੁਰਮਈ ਰੰਗ ਲਾ ਦੇਵੇਗਾ, ਤੇ ਇਹ ਇੱਕ ਸਿਸਟਮੈਟਿਕਲੀ ਢੰਗ ਦੇ ਨਾਲ ਨਹੀਂ ਚੱਲੇਗਾ। ਜਾਂ ਤੇ ਡਿਸੀਜਨ ਇਹ ਹੋਣਾ ਚਾਹੀਦਾ ਸੀ ਕਿ ਬਈ ਥੋੜ੍ਹਾ ਹੋਰ ਵੇਟ ਕਰ ਲੈਂਦੇ, ਆਪਸ ਦੇ ਵਿੱਚ ਸਲਾਹ ਮਸ਼ਵਰੇ ਕਰਕੇ, ਥੋੜ੍ਹੇ ਇਤਿਹਾਸਕਾਰਾਂ ਨੂੰ ਬੁਲਾ ਕੇ ਜਾਂ ਇਤਿਹਾਸ ਦੇ ਵਿੱਚ ਜੋ ਸਾਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਉਸ ਨੂੰ ਚੰਗੀ ਤਰ੍ਹਾਂ ਪਰਖ ਪੜਚੋਲ ਕਰਕੇ ਤੇ ਇੱਕ Nishan Sahib da rang ਫਿਕਸ ਕੀਤਾ ਜਾਂਦਾ, ਜਾਂ ਤੇ ਬਸੰਤੀ ਕਰ ਲੈਂਦੇ ਜਾਂ ਤੇ ਸੁਰਮਈ ਕਰ ਲੈਂਦੇ, ਤੇ ਮੈਂ ਸਮਝਦਾ ਇਹ ਠੀਕ ਹੋਣਾ ਸੀ। ਸੋ ਅੱਗੇ ਭਵਿੱਖ ਦੇ ਵਿੱਚ ਹੁਣ ਇਹ ਘਟਨਾ ਬੜੀ ਦਿਲਚਸਪ ਹੈ ਕਿ ਇਹ ਇਸ ਆਰਡਰ ਨੂੰ ਕਿਸ ਤਰ੍ਹਾਂ ਇੰਪਲੀਮੈਂਟ ਕੀਤਾ ਜਾਵੇਗਾ। ਖਾਸ ਕਰਕੇ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜਿਹੜੇ ਸਾਡੇ ਡੇਰੇਦਾਰ ਹਨ, ਜਿਹੜੇ ਸਾਡੇ ਮਹੰਤ ਹਨ, ਖਾਸ ਕਰਕੇ ਕਿ RSS ਦਾ ਇਸ ਪ੍ਰਤੀ ਕੀ ਰਵੱਈਆ ਹੋਵੇਗਾ। ਸਭ ਤੋਂ ਵੱਡੀ ਦਿਲਚਸਪ ਗੱਲ ਦੇਖਣ ਵਾਲੀ ਇਹ ਹੋਵੇਗੀ, ਕਿਉਂਕਿ RSS ਦਾ ਇੱਕ ਹੁਣ ਬੜਾ ਰੋਲ ਜਿਹੜਾ ਹੈ ਸਿੱਖੀਜ਼ਮ ਦੇ ਵਿੱਚ ਹੈ, ਕਿਉਂਕਿ ਕਈ ਗੁਰੂ ਘਰਾਂ ਦੇ ਵਿੱਚ ਇਹ ਆਪਣਾ ਹੋਲਡ ਕਰ ਚੁੱਕੇ ਹਨ ਤੇ ਉਹਨਾਂ ਦਾ ਇਸ ਡਿਸੀਜਨ ਦੇ ਪ੍ਰਤੀ ਜਿਹੜਾ ਰਵੱਈਆ ਹੈ ਉਹ ਦੇਖਣ ਵਾਲਾ ਹੋਵੇਗਾ। ਸੋ ਦੇਖਦੇ ਹਾਂ ਭਵਿੱਖ ਦੇ ਵਿੱਚ ਇਹ ਜਿਹੜਾ ਆਰਡਰ ਆਇਆ ਹੈ, ਸੰਦੇਸ਼ ਆਇਆ ਹੈ, ਇਹ ਕਿਸ ਤਰ੍ਹਾਂ ਦਾ ਰੂਪ ਧਾਰੇਗਾ। ਸੋ ਵੀਡੀਓ ਨੂੰ ਜਿਹੜਾ ਹੈ ਦੋਸਤੋ ਸ਼ੇਅਰ ਕਰ ਦੇਣਾ ਤੇ ਜੋ ਇਤਿਹਾਸ ਤੁਹਾਨੂੰ ਦੱਸਿਆ ਅਗਰ ਚੰਗਾ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਸ਼ੁਕਰੀਆ, ਧੰਨਵਾਦ।